Dainik Savera ਦੇ ਨਾਲ ਤਾਂ ਡੱਬਵਾਲੀ ਦੇ ਜਿੱਥੇ ਕਿਹਾ ਜਾ ਰਿਹਾ ਸੀ ਕਿ Love Marriage ਦੇ ਚੱਕਰ ਦੇ ਵਿੱਚ ਅਹ ਜਿਹੜੀ ਜੀਜੇ ਨੇ ਆਪਣੀ ਜਾਨ ਗਵਾਈ ਹੈ, ਤਾਂ ਕਾਫੀ ਪਿਛ- ਕੁਝ ਦਿਨਾਂ ਤੋਂ ਬਠਿੰਡਾ ਦੇ ਨਿੱਜੀ ਹਸਪਤਾਲ ਦੇ ਵਿੱਚ ਅਹ ਜਿਹੜਾ ਦਾਖਲ ਸੀ, ਕੱਲ ਸ਼ਾਮ ਨੂੰ ਉਸਨੇ ਦਮ ਤੋੜਿਆ। ਤਾਂ ਉਸ ਤੋਂ ਬਾਅਦ ਅਹ ਜਿਹੜੇ ਪਰਿਵਾਰ ਵੱਲੋਂ ਨਾਮ ਦਿੱਤੇ ਜਾ ਰਹੇ ਸੀ, ਤਾਂ ਉਸ ਤੇ ਕੁਝ ਜਿਹੜੀ ਪੁਲਿਸ ਦੀ ਛਾਪੇਮਾਰੀ ਵੀ ਜਾਰੀ ਹੈ, ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕੁਝ ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਹੋਇਆ ਹੈ। ਲੇਕਿਨ ਉਸੇ ਵਿੱਚ ਸਵੇਰ ਤੋਂ ਸਿਵਲ ਹਸਪਤਾਲ ਦੇ ਤੇ ਹੋਰ ਵੀ ਅ, ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਸੀ। ਤਾਂ ਉਸ ਤੋਂ ਬਾਅਦ ਹੁਣ ਕੀ ਕਹਿਣਾ ਪਰਿਵਾਰ ਦਾ, ਪੀੜਿਤ ਪਰਿਵਾਰ ਹੈ, ਉਹ ਆਪਣੇ ਜਿਹੜੀਆਂ ਮੰਗਾਂ ਨੂੰ ਲੈ ਕੇ, ਆਪਣੇ ਨਿਆਂ ਨੂੰ ਲੈ ਕੇ ਉਹ ਪ੍ਰਦਰਸ਼ਨ ਕਰ ਰਿਹਾ। ਆਓ ਜਾਣਦੇ ਹਾਂ ਪਰਿਵਾਰ ਦੇ ਕੁਝ ਜਣੇ ਨੇ, ਜਿਹੜੀ ਸੰਦੀਪ ਦੀ ਵਾਈਫ ਹੈ, ਉਹ ਉਹਨਾਂ ਨਾਲ ਗੱਲਬਾਤ ਕਰਨੀ। ਕੀ ਨਾਮ ਹੈ ਵੀਰੇ?
ਗੁਰਵਿੰਦਰ ਕੌਰ।
ਹੋਇਆ ਕੀ ਹੈ, ਮੈਟਰ ਕੀ ਹੈ ਪੂਰਾ?
ਇਹਨਾਂ ਨੇ ਜੀ ਅਮ, ਕਿ- ਕਿਰਨਾਂ ਦੇ ਭਗਤੂ ਆ ਜੀ, ਇਹਨਾਂ ਨੇ ਸਾਜ਼ਿਸ਼ ਕਰਕੇ ਮੇਰੇ ਘਰ ਵਾਲੇ ਨੂੰ ਮਰਵਾਤਾ ਜੀ, ਪੈਸੇ ਭਰ ਕੇ ਗੁੰਡਿਆਂ ਨੂੰ। ਵਿੱਚ ਇਹਦਾ ਜਵਾਈ ਆ ਸ਼ੇਰੂ ਭਿੰ- ਮਹਿੰਦਰ ਜਿਹੜਾ, ਵਿੱਚ ਇਹਨਾਂ ਦਾ ਮੁੰਡਾ ਤਰਵਿੰਦਰ ਤੇ ਇੱਕ ਮ- ਜਗਦੀਪ ਆ ਤੇ ਲੱਕੀ ਆ ਇੱਕ, ਵਿੱਚ ਹੋਰ ਵੀ ਮੁੰਡੇ ਦਸ ਪੰਦਰਾਂ ਮੁੰਡੇ ਹੈਗੇ ਆ ਵਿੱਚ। ਤੇ ਇਹਨਾਂ ਨੇ ਮੇਰੇ ਇਕੱਲੇ ਘਰ ਵਾਲੇ ਨੂੰ ਘੇਰ ਕੇ ਤੇ ਉਹਦੇ ਘਣਾ ਨਾਲ ਸਿਰ ਭੰਨਤਾ ਤੇ ਉਹਦੀ ਮੌਤ ਹੋ ਗਈ ਜੀ।
ਹੂੰ ਵਿਵਾਦ ਕਿੱਥੋਂ ਸ਼ੁਰੂ ਹੋਇਆ? ਕਿਹਾ ਜਾ ਰਿਹਾ ਕੋਈ Love Marriage ਦਾ ਵਿੱਚ ਰੋਲਾ ਸੀ। Love Marriage ਦਾ ਕੀ ਪੂਰਾ ਮਾਮਲਾ ਕੀ ਸੀ?
Love Marriage ਦਾ ਸਾਡੇ ਘਰ ਦੇ ਸਾਹਮਣੇ ਅਹ, ਗਵਾਂਢੀਆਂ ਦੀ ਕੁੜੀ ਮੇਰੇ ਭਰਾ ਨਾਲ ਗੱਲ ਕਰਦੀ ਸੀ। ਮੇਰੇ ਭਰਾ ਨੇ ਬਹੁਤ ਟਾਈਮ ਪਹਿਲਾਂ, ਡੇਢ ਸਾਲ ਪਹਿਲਾਂ ਇਹ ਗੱਲ ਕਰਨੀ ਛੱਡਤੀ ਸੀਗੀ ਤੇ ਉਹ ਘਰ ਮੇਰੇ ਵਿਆਹ ਤੋਂ ਪਹਿਲਾਂ ਦੀ ਗੱਲ ਸੀਗੀ ਇਹਨਾਂ ਦੀ। ਜਦੋਂ ਮੇਰੇ ਭਰਾ ਨੂੰ ਪਤਾ ਲੱਗ ਗਿਆ ਵੀ ਹਾਂ ਮੇਰੇ ਭੈਣ ਦਾ ਰਿਸ਼ਤਾ ਹੋ ਗਿਆ ਜਾਂ ਵਿਆਹ ਹੋ ਗਿਆ, ਉਸ ਤੋਂ ਬਾਅਦ ਪਤਾ ਲੱਗਿਆ ਉਹਨੂੰ। ਉਦੋਂ ਘਰ ਵੀ ਮੇਰਾ ਆਉਣਾ ਜਾਣਾ ਵੀ ਮੇਰੇ ਘਰੋਂ ਛੱਡਤਾ ਸੀਗਾ ਤੇ ਕੁੜੀ ਨਾਲ ਗੱਲ ਕਰਨੀ ਵੀ ਛੱਡਤੀ ਸੀ।
ਹੂੰ
ਤੇ ਇਹਨਾਂ ਦਾ ਪਤਾ ਨਹੀਂ ਕੀ ਗੱਲ ਹੋਈ ਵਿੱਚੋਂ ਕੀ ਨਹੀਂ, ਕੋਈ ਕੁੜੀ ਫਾਹ ਫਾਹ ਲੈਣ ਲੱਗੀ ਤੇ ਕੁੜੀ ਨੇ ਫਿਰ ਗ- ਇਹਦੀ ਮਾਂ ਨੇ ਹੀ ਗੱਲ ਕਰਵਾਈ ਸੀਗੀ ਉਹਦੀ ਵੀ ਗੱਲ ਕਰ ਲੈ, ਨਹੀਂ ਤਾਂ ਸਾਨੂੰ ਵੀ ਬਣਾ ਦੂਗੀ, ਤੈਨੂੰ ਵੀ ਬਣਾਊ। ਤੇ ਮੇਰੇ ਭਰਾ ਨੂੰ ਦਬਾ ਧਮਾ ਕੇ ਇਹਨਾਂ ਨੇ ਗੱਲ ਕਰਨ ਲਾਤਾ ਤੇ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਕੀ ਨਹੀਂ ਗੱਲ ਹੋਈ। ਇਹਨਾਂ
ਕਿਹਾ ਜਾ ਰਿਹਾ ਕੋਈ ਕੋਰਟ ਮੈਰਿਜ ਦਾ ਵੀ ਵਿੱਚ ਮਾਮਲਾ ਕੋਰਟ
ਮੈਰਿਜ, ਹਾਂਜੀ, ਇਹ ਆਪੇ ਜਾ ਕੇ ਨਾ ਥਾਣੇ ਛੱਡ ਕੇ ਆਈ ਹੈ ਕੁੜੀ ਨੂੰ, ਥਾਣੇ ਛੱਡ ਕੇ ਆ- ਆ ਗਈ ਸੀਗੀ ਤੇ ਬਾਅਦ ਚ ਮੁੜ ਕੇ ਸਾਨੂੰ ਕੁੜੀ ਉੱਥੋਂ ਲਿਆਉਣੀ ਪਈ।
ਹੂੰ। ਹੂੰ
ਛੱਡ ਕੇ ਆਈ ਸੀ ਕੁੜੀ ਕੋਰਟ ਮੈਰਿਜ
ਆਪੇ ਕਰਵਾਈ ਹੈ।
ਲਿਖਾਤੀ ਜੀ ਉਹਨਾਂ ਨੇ
ਬੇਦਖਲ ਕਹਿ ਕੇ ਗਈ ਹੈ ਵੀ ਮੈਂ ਬੇਦਖਲ ਲਿਖਾਈ, ਸਾਨੂੰ ਨਹੀਂ ਪਤਾ ਬੇਦਖਲ ਲਿਖ ਕੇ ਗਈ ਹੈ ਜਾਂ ਨਹੀਂ ਲਿਖ ਕੇ ਗਈ।
ਹੂੰ ਤਾਂ ਹੁਣ ਉਸ ਤੋਂ ਬਾਅਦ ਜਦੋਂ ਅੱਠ ਤਰੀਕ ਨੂੰ ਇਹ ਕੰਮ ਹੁੰਦਾ ਹੈ, ਨੌ ਤਰੀਕ ਨੂੰ, ਤੇ ਜਦੋਂ ਵੀ ਇਹ ਸਭ ਕੁਝ ਹੁੰਦਾ ਹੈ, ਉਹ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਉਹ ਕੰਮ ਤੋਂ ਆ ਰਹੇ ਸੀ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ, ਇਕੱਲੇ ਸੀ। ਇਕੱਲੇ ਜਾਣੇ ਨੂੰ ਘੇਰ ਕੇ ਇਹਨਾਂ ਨੇ ਪਹਿਲਾਂ ਇਹਦਾ ਮੋਟਰਸਾਈਕਲ ਰੋਕਿਆ ਇੱਕ ਜਾਣੇ ਨੇ, ਫਿਰ ਉਸ ਤੋਂ ਬਾਅਦ ਇਹਦੇ ਸਿਰ ਤੇ ਘਾਣ ਮਾਰਿਆ, ਲੱਤਾਂ ਬਾਹਾਂ ਸਾਰਾ ਕੁਝ ਹੀ ਤੋੜਤਾ, ਭੰਨਤਾ, ਇਹਦੀ ਮੌਤ ਹੋ ਗਈ।
ਕਿਹੜੇ ਅ, ਕਿੰਨੇ ਦਿਨ ਹਸਪਤਾਲ ਦੇ ਵਿੱਚ ਉਹ ਉਸ ਬਿਮਾਰੀ ਨਾਲ ਲੜੇ, ਕਿੰਨੀ ਕੁ ਉਹਨਾਂ ਨੂੰ ਦਿੱਕਤ ਸੀ?
ਇੱਕ ਹਫ਼ਤਾ ਜੀ।
ਹਾਂਜੀ।
ਨੌ ਤਰੀਕ ਨੂੰ ਗਏ ਆ ਤੇ ਕੱਲ ਆਏ ਆ। ਨੌ ਤਰੀਕ ਨੂੰ ਲੈ ਕੇ ਗਏ ਲੈ ਕੇ ਗਏ ਆ ਇੱਥੋਂ ਸਰਕਾਰੀ ਹਸਪਤਾਲਾਂ ਨੇ ਇਹਨੂੰ ਰੈਫਰ ਕੀਤਾ ਹੈ ਤੇ ਅਸੀਂ ਕੱਲ ਲੈ ਕੇ ਆਏ ਆ, ਕੱਲ ਸ਼ਾਮ ਨੂੰ ਲੈ ਕੇ ਆਏ ਆ। ਪਰ ਅਸੀਂ ਇਹੀ ਇਨਸਾਫ ਮੰਗਦੇ ਆ, ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਇਹਨਾਂ ਨੂੰ ਕੋਈ ਇਨਸਾਫ ਮਿਲੇ। ਜੇਕਰ ਇਨਸਾਫ ਨਾ ਮਿਲਿਆ, ਜੋ ਭਗਤੂਏ ਤੇ ਕਿਰਨਾਂ ਨਾ ਚੱਕੇ ਗਏ ਤੇ ਸਾਰੇ ਸਾਰੇ ਮਹੱਲੇ ਦਾ ਵੈਰ ਬਣ ਜਾਏਗਾ। ਮੇਰੇ ਛੋਟੇ ਛੋਟੇ ਸੱਤ ਬੱਚੇ ਹੋ ਰਹੇ ਖੇਡ ਲਏ ਐ, ਇੱਕ ਮੇਰਾ ਬੇਟਾ ਇਹਨਾਂ ਨੇ ਗਵਾਤਾ। ਮੈਨੂੰ ਦੂਸਰਿਆਂ ਦਾ ਵੀ ਡਰ ਹੈ। ਮੈਂ ਇਹ ਕਹਿੰਦੀ ਆ, ਸਖਤ ਤੋਂ ਸਖਤ ਕਾਰਵਾਈ ਪੁਲਿਸ ਕਿਉਂ ਨਹੀਂ ਕਰਦੀ?
ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਛਾਪੇਮਾਰੀ ਕਰੀ ਜਾਂਦੇ ਹਾਂ, ਫਿਰ ਆਖਿਰਕਾਰ ਪਰਿਵਾਰ ਕਿਉਂ ਨਹੀਂ ਸੰਤੁਸ਼ਟ, ਤੁਸੀਂ ਕਿਉਂ ਨਹੀਂ ਸੰਤੁਸ਼ਟ ਹੋ ਰਹੇ?
ਨੌ ਦਿਨ ਹੋ ਗਏ ਜੀ।
ਨੌ ਦਿਨ ਹੋਏ ਜਦੋਂ ਅਜੇ ਤੱਕ ਨਹੀਂ ਸਿਰਫ ਸਾਡੇ ਸਾਹਮਣੇ ਕਰ ਦੇਣ ਵੀ ਅਸੀਂ ਕਿਰਨਾਂ ਲੈ ਆਂਦੀ। ਸਾਨੂੰ ਉਹਨਾਂ ਨੇ ਕਿਆਸ ਕਰਾ ਦੇ ਕਹੀ ਜਾਂਦੇ ਨੇ ਕਿਰਨਾਂ ਚੱਕ ਲਈ, ਕਿਰਨਾਂ ਚੱਕ ਲਈ, ਸਾਨੂੰ ਦਿਖਾ ਦੇਣ। ਅਸੀਂ ਹੁਣ ਉੱਤੇ ਗਏ ਆ ਮੈਡਮ ਕੋਲੇ, ਮੈਡਮ ਨੇ ਫੋਨ ਕਰਿਆ, ਹੁਣ ਕਹਿੰਦੇ ਆ ਕਿ ਕਿਰਨਾਂ ਚੱਕੀ ਨਹੀਂ, ਚੱਕ ਲਾਂਗੇ। ਹੁਣ ਇਹ ਗੱਲ ਹੋਈ ਜਾਂਦੀ ਏ। ਇਹ ਜਦੋਂ ਅਸੀਂ ਜਾਗ ਲਾਤਾ, ਮਿੱਟੀ ਬਣ ਗਈ, ਕੰਮ ਖਤਮ ਹੋ ਗਿਆ। ਅਸੀਂ ਓਨਾ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਡਾ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ।
ਅੱਜ ਤੁਸੀਂ ਪ੍ਰਦਰਸ਼ਨ ਵਗੈਰਾ ਵੀ ਕੀਤਾ, ਕਦੇ ਐਸਪੀ ਦਫ਼ਤਰ ਦੇ ਬਾਹਰ ਕੀਤਾ, ਕਦੇ ਥਾਣੇ ਦੇ ਬਾਹਰ ਕੀਤਾ, ਕਦੇ ਸਿਵਲ ਹਸਪਤਾਲ ਦੇ ਬਾਹਰ ਵੀ ਇੱਕ ਰੋਲ ਮੁਜ਼ਾਹਰਾ ਕੀਤਾ। ਉਹ ਮੁਜ਼ਾਹਰਿਆਂ ਦਾ ਮਕਸਦ ਕੀ ਰਿਹਾ ਕਿ ਇਨਸਾਫ ਲੈਣਾ ਹੀ ਹੈ?
ਅਸੀਂ ਇਨਸਾਫ ਲੈਣਾ ਹੈ, ਅਸੀਂ ਇਨਸਾਫ ਤੋਂ ਪਿੱਛੇ ਨਹੀਂ ਹਟਾਂਗੇ। ਜੇ ਅਸੀਂ ਇਨਸਾਫ ਨਾ ਮਿਲਿਆ ਨਾ ਤਾਂ ਮੂੰਹ ਪੈ ਗਿਆ, ਉਹ ਤਾਂ ਫਿਰ ਵੀ ਇਹ ਕੰਮ ਕਰਨਗੇ, ਕਿਉਂਕਿ ਸਾਡਾ ਛੋਟਾ ਜਿਹਾ ਮਹੱਲਾ, ਜਵਾਨ ਗੱਭਰੂ ਬੱਚੇ ਆ, ਹੋਰਾਂ ਨੂੰ ਵੀ ਘੇਰਨਗੇ। ਇਹ ਇਨਸਾਫ ਸਾਨੂੰ ਮਿਲਣਾ ਚਾਹੀਦਾ ਹੈ।
ਪਹਿਲਾਂ ਵੀ ਘੇਰਿਆ ਜੀ ਇਹਨਾਂ ਨੇ, ਦੋ ਤਿੰਨ ਜਣਿਆਂ ਨੂੰ ਘੇਰਿਆ। ਇਹਦੇ ਪ- ਨਾਂ ਤੇ ਪਰਚੇ ਵੀ ਹੈਗੇ, ਕਿਰਨਾਂ ਦੇ ਮੁੰਡੇ ਦੇ ਨਾਂ ਤੇ, ਧਰਵਿੰਦਰ ਤੇ ਹੋਰ ਵੀ ਪਰਚੇ ਹੈਗੇ ਥਾਣੇ 'ਚ, ਕਢਵਾ ਕੇ ਵੇਖ ਲਓ ਜੀ। ਹਾਂਜੀ, ਅਸੀਂ ਸ਼ਰੀਫ ਪਰਿਵਾਰ ਆ ਜੀ, ਸਾਡੇ ਨਾਂ ਤੇ ਕਿਉਂ ਨਹੀਂ ਹੈਗੇ ਪਰਚੇ? ਇਹਨਾਂ ਦੇ ਨਾਂ ਤੇ ਕਿਉਂ ਬੋਲਦੇ? ਚਿੱਟਾ ਵੇਚਦੇ ਆ, ਇਹਨਾਂ ਦਾ ਧੰਦਾ ਹੀ ਇਹ, ਬੁੜੀ ਧੰਦਾ ਕਰਦੀ ਆ ਆਪ ਵੀ, ਇਹਨਾਂ ਦਾ ਕੰਮ ਹੀ ਇਹ ਆ।
ਤਾਂ ਲਗਾਤਾਰ ਪਰਿਵਾਰ ਹੈ ਜਿਹੜਾ ਉਹ ਇਨਸਾਫ ਦੀ ਮੰਗ ਕਰ ਰਿਹਾ, ਲੇਕਿਨ ਉੱਥੇ ਦੂਜੇ ਪਾਸੇ ਪੁਲਿਸ ਹੈ ਜਿਹੜੀ ਆਸ਼ਵਾਸਨ ਦਿੰਦੀ ਨਜ਼ਰ ਆਈ ਹੈ। ਪੁਲਿਸ ਵੱਲੋਂ ਜਿਹੜਾ ਅਫੀਸ਼ੀਅਲ ਦੇ ਵਿੱਚ ਜਿਹੜਾ ਇੱਕ ਆਸ਼ਵਾਸਨ ਵੀਡੀਓ ਵੀ ਜਿਹੜਾ ਆਪਣਾ ਜ਼ਾਹਿਰ ਕੀਤਾ ਗਿਆ, ਤਾਂ ਉਸੇ ਮੌਕੇ ਤੇ ਅ, ਜਿਹੜੇ ਪੁਲਿਸ ਪ੍ਰਸ਼ਾਸਨ ਹੈ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ। ਤਾਂ ਤਸਵੀਰਾਂ ਜਿਹੜੇ ਕਹਿ ਦਿੰਦੇ ਆ ਕਿ ਮ- ਮੌਕੇ ਤੇ ਜਿਹੜੇ ਐਸਐਚਓ ਸਿਟੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਸਪਸ਼ਟ ਪਹਿਲਾਂ ਦੱਸ ਦਿੱਤਾ ਗਿਆ ਸੀਗਾ ਕਿ ਅ, ਜਿਹੜਾ ਇਹ ਤਰ੍ਹਾਂ ਜਿਹੜੇ ਹਾਲਾਤ ਨੇ ਉਹ ਹੋ ਸਕਦੇ, ਲੇਕਿਨ ਹੁਣ ਪਰਿਵਾਰ ਵੱਲੋਂ ਪੋਸਟਮਾਰਟਮ ਵੀ ਨਹੀਂ ਕਰਵਾਇਆ ਜਾ ਰਿਹਾ। ਲੇਕਿਨ ਹਾਲਾਂਕਿ ਪੁਲਿਸ ਤੇ ਉਹਨਾਂ ਦੀ ਆਪਸ ਦੀ ਜਿਹੜੀ ਸਹਿਮਤੀ ਹੈ ਜਾਂ ਫਿਰ ਕਿਸ ਗੱਲਾਂ ਨੂੰ ਲੈ ਕੇ ਹੈ, ਇਸ ਦਾ ਹਜੇ ਜਾਇਜ਼ਾ ਨਹੀਂ ਪਾਇਆ ਜਾ ਸਕਦਾ। ਲੇਕਿਨ ਪੁਲਿਸ ਵੱਲੋਂ ਇੱਕ ਵੀਡੀਓ ਜ਼ਰੂਰ ਜਰਾਈ- ਅ, ਜਿਹੜਾ ਜਾਰੀ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਲਗਾਤਾਰ ਛਾਪੇਮਾਰੀ ਹੈ ਉਹ ਕੀਤੀ ਜਾ ਰਹੀ ਹੈ, ਲੇਕਿਨ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਜਿਹੜੇ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਪਰਿਵਾਰ ਦੇ ਇਨਸਾਫ ਦੀ ਜਿਹੜੀ ਮੰਗ ਹੈ ਉਹ ਕਦੋਂ ਤੱਕ ਪੂਰੀ ਹੁੰਦੀ ਹੈ।
है तो क्या कार्रवाई चल रही है इसमें? तो आगे की क्या धाराएं लगाई गई और कितने लोग इसमें अरेस्ट हो चुके हैं?
इसमें इसके एक्सपायर होने के बाद तीन सौ दो ऐड कर दी है और इसमें हमने चार को अरेस्ट कर लिया है। आगे जो इन्होंने नाम लिखा है उनके ऊपर छापा मारी है, जैसे ही वो मिलेंगे उनको अरेस्ट कर लेंगे।
तो कौन कौन लोग हैं जो इसमें अरेस्ट हो चुके हैं सर?
इसमें है जगदीप, एक है क्या कहते हैं, धर्मेंद्र जो मेन मुलजिम है, और दो और हैं, क्या नाम उनके, लक्की, लक्की और
लक्की और एक वो और एक धीरी।
नहीं नहीं धीरी तो है ही, धर्मेंद्र वो तो है ही गया।
अच्छा अच्छा, हाँ जी,
हाँ, एक और नाम थोड़ा ध्यान नहीं।
ठीक है जी,
ये जो परिवार आरोप लगा रहा है, जो छह बंदों पे आरोप लगा रहा है, दो बंदे कितने सत्य हैं?
नहीं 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 नहीं, इन्होंने छः है, इन्होंने सिर्फ तीन बाय नेम लिखवाए। ये भी पुलिस ने ही अपनी जांच में क्लियर किया भाई चोट मारने वाले कितने हैं, इनको तो पता ही नहीं था, ये जानते नहीं थे किसी को।
आज इनको क्या आश्वासन दिया गया है?
आश्वासन भी जो अब बाकी बचे उनको अरेस्ट कर लेंगे जल्दी। आश्वासन किया, पुलिस कार्रवाई है।
जो संदीप के भाई के बयान लिखवाए गए आज,
हाँ हाँ बिल्कुल बयान लिए। हमने कहा भाई आपको किसी और पर शक है तो लिखवाओ।
उन्होंने कुछ लिखवाया इसके अंदर?
हाँ बयान तो लिखवाए हैं, देखते हैं क्या है, अगर वो शामिल है तो अरेस्ट करेंगे।
ठीक है।
जैसे बार एक दो बार नाम लिया गया है भक्तू, ये कौन है सर, कहाँ से है, इसके बारे में कोई जानकारी है?
देखो इतना मैं इसके बारे में नहीं जानता, कोई शायद उसका अंकल है, पता नहीं कहाँ से है। देखते हैं अगर उसकी कोई इसमें संलिप्तता है तो अरेस्ट करेंगे।
Dainik Savera ਤੋਂ ਜਤਿਨ ਡਵਾਲੀ।